ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਹੈਗੇ ਆ ਮਨਾਹੀ ਦੇ ਹੁਕਮ ਦੀ ਖਰੀਦ ਤੇ ਵੇਚ ਦੀ ਮਨਾਹੀ ਦੇ, ਸਟੋਰ ਕਰਨ ਦੇ ਮਨਾਹੀ ਦੇ ਹੁਕਮ ਜਿਹੜੇ ਆ ਉਹ ਲਾਗੂ ਕੀਤੇ ਹੋਏ। ਧੜੱਲੇ ਦੇ ਨਾਲ ਜਿਹੜੀ ਹੈ ਚਾਈਨਾ ਡੋਰ ਆ, ਉਹ ਦੁਕਾਨਾਂ ਤੇ ਜਾਂ ਲੁਕਵੇਂ ਛਿਪਵੇਂ ਢੰਗ ਦੇ ਨਾਲ ਉਹ ਵੇਚੀ ਜਾ ਰਹੀ ਹੈ। ਉਸ ਬੰਦੇ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੀ ਹੈਗੇ ਆ ਰੋਕਣ ਵਾਲੇ ਲੋਕ ਵੇਚਣ ਵਾਲਿਆਂ ਨੂੰ ਅਲਰਟ ਕਰਨ ਦਾ ਕੰਮ ਕਰਦੇ ਆ, ਨਾ ਕਿ ਉਹਨਾਂ ਦੇ ਉੱਪਰ ਕੋਈ ਰੇਡ ਕਰਕੇ ਉਹਨਾਂ ਤੋਂ ਚੀਜ਼ ਬਰਾਮਦ ਕਰਕੇ ਤੇ ਉਹਨਾਂ ਤੋਂ ਕੋਈ ਕਾਰਵਾਈ। ਫਿਰ ਉਹ ਵੇਚਣ ਵਾਲਾ ਵੇਚੂਗਾ ਵੀ ਕਿਹਨੂੰ? ਪਹਿਲਾਂ ਸਾਨੂੰ ਉਹਦਾ ਗਾਹਕ ਖਤਮ ਕਰਨਾ ਪੈਣਾ ਹੈ। ਜੇ ਗਾਹਕ ਖਤਮ ਹੋ ਗਿਆ ਤਾਂ ਚਾਈਨਾ ਡੋਰ ਆਪਣੇ ਆਪ ਖਤਮ ਹੋ ਜਾਣੀ ਹੈ। ਦੇ ਨਾਲ ਨਾਲ ਜਿਹੜੀਆਂ ਡੋਰ, ਪੱਕੀ ਡੋਰ ਕਈ ਲੋਕ ਆਪਦੇ ਹੱਥ ਨਾਲ ਸੂਤਦੇ ਨੇ, ਉਹਦੇ ਵਿੱਚ ਉਹ ਕੰਚ ਦੀ ਪੁੱਠ ਦਿੰਦੇ ਨੇ, ਕੰਚ ਕੁੱਟ ਕੇ ਨਾ ਉਹਦੀ ਪੁੱਠ ਦਿੰਦੇ ਨੇ। ਪੱਕੀ ਡੋਰ ਜਿਹੜੀ ਹੈਗੀ ਆ ਉਹਨੂੰ ਵੀ ਉਹ ਲੋਕ ਜਿਹੜੇ ਹੈਗੇ ਆ ਉਹ ਵਰਤਦੇ ਨੇ ਤੇ ਉਹ ਵੀ ਆਮ ਇਨਸਾਨਾਂ ਵਾਸਤੇ, ਪੰਛੀਆਂ ਵਾਸਤੇ ਉਹ ਵੀ ਬਹੁਤ ਘਾਤਕ ਹੁੰਦੀ ਹੈ। ਨਹੀਂ, ਮੇਰਾ ਆਪਦਾ ਖੁਦ ਦਾ ਬੇਟਾ ਸੀਗਾ, ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਗਿਆ, ਗਲੇ ਤੇ ਕੱਟ ਲੱਗ ਗਿਆ, ਕੰਨ ਕੱਟਿਆ ਗਿਆ, ਤਿੰਨ ਟਾਂਕੇ ਕੱਟ ਕੰਨ ਤੇ ਲੱਗੇ ਨੇ। ਹਾਲੇ ਉਹ ਠੀਕ ਹੈ, ਬੱਚੇ ਕੋਲ ਜੋ ਵਹੀਕਲ ਸੀ ਉਹ ਸਲੋ ਚਲਾ ਰਿਹਾ। ਇਹਦੇ ਵਿੱਚ ਕਿੱਥੇ ਕਿੱਥੇ ਚਾਈਨਾ ਡੋਰ ਵਿਕ ਰਹੀ ਹੈ, ਉੱਥੇ ਰੇਡ ਕੀਤੀ ਜਾਵੇ। ਕੌਣ ਇਹਨੂੰ ਖਰੀਦ ਰਿਹਾ ਹੈ, ਕੌਣ ਇਹਨੂੰ ਵਰਤ ਰਿਹਾ ਹੈ। ਜਦੋਂ ਇਹ ਬਸੰਤ ਦੇ ਦਿਨ ਨੇ, ਬਸੰਤ ਦੇ ਮੌਸਮ, ਜਿਸ ਦਿਨ ਬਸੰਤ ਦਾ ਤਿਉਹਾਰ ਹੋਇਆ ਉਸ ਦਿਨ ਤਾਂ ਬਹੁਤ ਜ਼ਿਆਦਾ ਪਤੰਗ ਉੱਡਣਗੇ, ਬਹੁਤ ਜ਼ਿਆਦਾ ਡੋਰਾਂ ਵਰਤੀ ਜਾਣੀਆਂ, ਪਰ ਉਸ ਤੋਂ ਪਹਿਲਾਂ ਹੀ ਕਿਉਂ ਨਾ ਮਾਰਕੀਟ ਦੇ ਵਿੱਚ ਜਿਹੜੇ ਬੰਦੇ ਇਹਨੂੰ ਸਟੋਰ ਕਰੀ ਬੈਠੇ ਨੇ, ਜਿਹੜੇ ਬੰਦੇ ਇਹਨੂੰ ਵੇਚ ਰਹੇ ਨੇ ਲੁਕਵੇਂ ਢੰਗ ਦੇ ਨਾਲ, ਤਾਂ ਉਹਨਾਂ ਬੰਦਿਆਂ ਤੇ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ?
ਜੁੜੇ ਹੋਏ khabarnama ਦੇ ਨਾਲ ਸਾਡੇ ਖਾਸ ਪ੍ਰੋਗਰਾਮ ਵਿਚਾਰ ਚਰਚਾ ਵਿੱਚ ਤੁਹਾਡਾ ਜਗਤਾਰ ਸਿੰਘ ਸਵਾਗਤ ਕਰਦਾ ਹੈ। ਅੱਜ ਆਪਾਂ ਕਰਾਂਗੇ ਗੱਲਬਾਤ ਚਾਈਨਾ ਡੋਰ ਦੇ ਉੱਪਰ, ਜੋ ਕਿ ਆਮ ਇਨਸਾਨ, ਜਾਨਵਰ ਅਤੇ ਪੰਛੀਆਂ ਲਈ ਕਿੰਨੀ ਘਾਤਕ ਹੈ। ਲਗਾਤਾਰ ਹਾਦਸੇ ਹੋ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਸਿਰਫ ਇੱਕ ਆਰਡਰ ਕੱਢ ਕੇ ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹਮੇਸ਼ਾ ਤਰ੍ਹਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸਵਾਗਤ ਕਰਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸੋਤਾ ਜੀ ਦਾ। ਸੁਖਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ।
ਬਹੁਤ ਬਹੁਤ ਧੰਨਵਾਦ ਜੀ।
ਸੁਖਜਿੰਦਰ ਜੀ, ਵੇਖਿਆ ਗਿਆ ਕਿ ਹੁਣ ਜਿਵੇਂ ਚਾਈਨਾ ਡੋਰ ਫੇਰ ਬਾਜ਼ਾਰ ਦੇ ਵਿੱਚ ਉਸੇ ਤਰ੍ਹਾਂ ਹੀ ਆ ਚੁੱਕੀ ਹੈਗੀ ਹੈ ਤੇ ਅਕਸਰ ਹੀ ਮੋਟਰਸਾਈਕਲ ਤੇ ਜਾਂ ਪੰਛੀ ਲਟਕਦੇ ਮਿਲ ਰਹੇ ਹੈਗੇ ਆ, ਤੇ ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ ਪਹਿਲਾਂ ਤਾਂ ਆਪਾਂ ਗੱਲ ਕਰੀਏ।
ਦੇਖੋ, ਇਸ ਚੀਜ਼ ਨੂੰ ਲੈ ਕੇ ਪਹਿਲਾਂ ਤਾਂ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਹੈਗੇ ਆ ਮਨਾਹੀ ਦੇ ਹੁਕਮ ਦੀ ਖਰੀਦ ਤੇ ਵੇਚ ਦੀ ਮਨਾਹੀ ਦੇ, ਸਟੋਰ ਕਰਨ ਦੇ ਮਨਾਹੀ ਦੇ ਹੁਕਮ ਜਿਹੜੇ ਆ ਉਹ ਲਾਗੂ ਕੀਤੇ ਹੋਏ ਨੇ, ਜਿਹੜੇ ਫਰਵਰੀ ਮਹੀਨੇ ਤੱਕ ਜਿਹੜੇ ਚੱਲਣੇ ਆ। ਪਰ ਗਰਾਊਂਡ ਲੈਵਲ ਤੇ ਜਿਹੜਾ ਹੈਗਾ ਇਸ ਨੂੰ ਰੋਕਣ ਦੇ ਲਈ ਮੇਰੇ ਖਿਆਲ 'ਚ ਹਾਲੇ ਤੱਕ ਜਿਹੜਾ ਹੈਗਾ ਕੰਮ ਹੈ ਉਹ 0% ਦੇ ਬਰਾਬਰ ਹੀ ਹੈ, ਮਤਲਬ 0 ਤੋਂ ਵੱਧ ਨਹੀਂ ਹੈ। ਕਾਰਨ ਇਹ ਕਿ ਧੜੱਲੇ ਦੇ ਨਾਲ ਜਿਹੜੀ ਹੈ ਚਾਈਨਾ ਡੋਰ ਆ ਉਹ ਦੁਕਾਨਾਂ ਤੇ ਜਾਂ ਲੁਕਵੇਂ ਛਿਪਵੇਂ ਢੰਗ ਦੇ ਨਾਲ ਉਹ ਵੇਚੀ ਜਾ ਰਹੀ ਹੈ ਤੇ ਜਿਹੜੇ ਲੋਕਾਂ ਨੇ ਰੋਕਣਾ, ਜਦੋਂ ਉਹਨਾਂ ਨੂੰ ਅਗਰ ਕੋਈ ਇਨਫੋਰਮੇਸ਼ਨ ਦਿੰਦਾ ਵੀ ਹੈ ਕਿ ਭਾਈ ਫਲਾਣੇ ਏਰੀਏ 'ਚ ਫਲਾਨੀ ਥਾਂ ਤੇ ਫਲਾਣਾ ਬੰਦਾ ਇਦਾਂ ਕਰਕੇ ਚਾਈਨਾ ਡੋਰ ਵੇਚ ਰਿਹਾ, ਜਿਹੜੀ ਕਿ ਪੰਛੀਆਂ ਲਈ ਤੇ ਆਮ ਇਨਸਾਨਾਂ ਦੇ ਲਈ ਬਹੁਤ ਜ਼ਿਆਦਾ ਘਾਤਕ ਹੈ, ਤਾਂ ਉਸ ਬੰਦੇ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੇ ਹੈਗੇ ਆ ਰੋਕਣ ਵਾਲੇ ਲੋਕ ਵੇਚਣ ਵਾਲਿਆਂ ਨੂੰ ਅਲਰਟ ਕਰਨ ਦਾ ਕੰਮ ਕਰਦੇ ਆ, ਨਾ ਕਿ ਉਹਨਾਂ ਨੂੰ ਉਹਨਾਂ ਦੇ ਉੱਪਰ ਕੋਈ ਰੇਡ ਕਰਕੇ, ਉਹਨਾਂ ਤੋਂ ਚੀਜ਼ ਬਰਾਮਦ ਕਰਕੇ ਤੇ ਉਹਨਾਂ ਤੋਂ ਕੋਈ ਕਾਰਵਾਈ ਕਰਨੀ।
ਹੂੰ
ਜੇਕਰ ਜਦੋਂ ਇਹਨਾਂ ਦੇ ਬਿਲਕੁਲ ਗਲੇ ਦੀ ਹੱਡੀ ਇਹ ਗੱਲ ਬਣ ਜਾਂਦੀ ਹੈ ਵੀ ਹੁਣ ਕਾਰਵਾਈ ਕਰਨੀ ਪੈਣੀ ਆ, ਤਾਂ ਫਿਰ ਉਹ ਗੋਂਗਲੋ ਤੋਂ ਮਿੱਟੀ ਜਿਹੀ ਝਾੜ ਦਿੱਤੀ ਜਾਂਦੀ ਆ।
ਹੂੰ
ਮਾਈਨਰ ਜਾਂ ਜਿਹੜਾ ਹੈਗਾ ਕੋਈ ਕਿਸੇ ਇੱਕ ਬੰਦੇ ਨੂੰ ਫੜ ਕੇ ਉਹ ਤੋਂ ਕੋਈ ਪੰਜ ਚਾਰ ਗੱਟੂ ਛੋਹ ਕਰਕੇ ਤੇ ਜਿਹੜਾ ਹੈਗਾ ਉਹ ਖਾਨਾ ਪੂਰਤੀ ਕਰਕੇ ਕੰਮ ਸਾਰ ਦਿੱਤਾ ਜਾਂਦਾ। ਪਰ ਜਿਹੜਾ ਹੈਗਾ ਇਹ ਦੇਖਣ ਵਾਲੀ ਤੇ ਇਹ ਸੋਚਣ ਵਾਲੀ ਗੱਲ ਇਹ ਹੈ ਵੀ ਜਦ ਤੱਕ ਬੰਦਾ ਖੁਦ ਇਸ ਚੀਜ਼ ਨਾਲ ਇਫੈਕਟ ਨਹੀਂ ਹੁੰਦਾ, ਓਨਾ ਚਿਰ ਲੋਕ ਇਸ ਚੀਜ਼ ਨੂੰ ਆਪਦੀ ਸਮੱਸਿਆ ਨਹੀਂ ਸਮਝਦੇ।
ਹੂੰ ਉਹ ਵੇਖਿਆ ਗਿਆ ਕਿ ਸਭ ਨੂੰ ਪਤਾ ਵੀ ਇਨਸਾਨਾਂ ਵਾਸਤੇ ਵੀ, ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ, ਸਾਰੇ ਵਾਸਤੇ ਚੀਜ਼ ਘਾਤਕ ਹੈ, ਹਨਾ। ਆਏ ਦਿਨ ਹੀ ਕੋਈ ਨਾ ਕੋਈ ਫੋਟੋਆਂ ਆਉਂਦੀਆਂ ਰਹਿੰਦੀਆਂ ਨੇ, ਕਿਸੇ ਦਾ ਕੰਨ ਵੱਢਿਆ ਗਿਆ, ਕੋਈ ਪੰਛੀ ਲਟਕਦਾ ਮਿਲ ਗਿਆ, ਕਿਸੇ ਜਾਨਵਰ ਦਾ ਨੁਕਸਾਨ ਹੋਇਆ, ਪਰ ਲੋਕ ਕਿਉਂ ਨਹੀਂ ਸੁਹਿਰਦ ਹੁੰਦੇਗੇ? ਕਹਿ ਸਾਰੇ ਦਿੰਦੇ ਨੇ, ਪਰ ਇਹ ਚੀਜ਼ ਨੂੰ ਸੁਹਿਰਦ ਕੋਈ ਨਹੀਂ ਹੁੰਦਾ ਨਜ਼ਰ ਆ ਰਿਹਾ ਹੈਗਾ।
ਦੇਖੋ, ਆਪਾਂ ਕੱਲੀ ਚਾਈਨਾ ਡੋਰ ਨਾ ਮੰਨ ਕੇ ਚੱਲੀਏ, ਜਗੇ ਚਾਈਨਾ ਡੋਰ ਦੇ ਨਾਲ ਨਾਲ ਜਿਹੜੀਆਂ ਡੋਰ ਪੱਕੀ ਡੋਰ ਕਈ ਲੋਕ ਆਪਦੇ ਹੱਥ ਨਾਲ ਸੂਤਦੇ ਨੇ, ਉਹਦੇ ਵਿੱਚ ਉਹਨੂੰ ਕੰਚ ਦੀ ਪੁੱਠ ਦਿੰਦੇ ਨੇ, ਕੰਚ ਕੁੱਟ ਕੇ ਨਾ ਉਹਦੀ ਪੁੱਠ ਦਿੰਦੇ ਨੇ।
ਹੂੰ
ਪੱਕੀ ਡੋਰ ਜਿਹੜੀ ਹੈਗੀ ਆ ਉਹਨੂੰ ਵੀ ਉਹ ਲੋਕ ਜਿਹੜੇ ਹੈਗੇ ਆ ਉਹ ਵਰਤਦੇ ਨੇ ਤੇ ਉਹ ਵੀ ਆਮ ਇਨਸਾਨਾਂ ਵਾਸਤੇ, ਪੰਛੀਆਂ ਵਾਸਤੇ ਉਹ ਵੀ ਬਹੁਤ ਘਾਤਕ ਹੁੰਦੀ ਹੈ।
ਹੂੰ
ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਦਾ ਕੰਮ ਬਣਦਾ ਪ੍ਰਸ਼ਾਸਨ ਦਾ।
ਹੂੰ
ਪ੍ਰਸ਼ਾਸਨ ਦਾ ਸਹਿਯੋਗ ਕਰਨਾ ਹੁੰਦਾ ਪੁਲਿਸ ਨੇ, ਤੇ ਪੁਲਿਸ ਬਿਲਕੁਲ ਅੱਖਾਂ ਬੰਦ ਕਰਕੇ, ਪੁਲਿਸ ਤੋਂ ਤਾਂ ਹੋਰ ਕ੍ਰਾਈਮ ਨਹੀਂ ਲੋਟ ਆ ਰਿਹਾ ਤੇ ਪੁਲਿਸ ਮਤਲਬ ਚਾਈਨਾ ਡੋਰ ਵਾਲੇ ਪਾਸੇ ਕਦੋਂ ਹੋਣੀ ਹੈ, ਠੀਕ ਹੈ ਨਾ?
ਹੂੰ
ਪਰ ਇਹ ਵੀ ਪਤਾ ਹੈ ਵੀ ਚਾਈਨਾ ਡੋਰ ਦੇ ਟਾਰਗੇਟ ਕੌਣ ਨੇ, ਕਿਹੜੇ ਬੰਦੇ ਵੇਚਦੇ ਨੇ, ਠੀਕ ਹੈ।
ਹੂੰ
ਉਹਨਾਂ ਬੰਦਿਆਂ ਨੂੰ ਟਾਰਗੇਟ ਕਰਨ ਦੀ ਬਜਾਏ ਬਿਲਕੁਲ ਅੱਖਾਂ ਬੰਦ ਕਰਕੇ ਪੁਲਿਸ ਵੇਖ ਰਹੀ ਆ। ਹਾਲੇ ਤੱਕ ਫਰੀਦਕੋਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਚਾਈਨਾ ਡੋਰ ਵਾਲੇ ਤੇ ਕਿਸੇ ਤੇ ਫਰੀਦਕੋਟ ਪੁਲਿਸ ਨੇ ਕੋਈ ਰੇਡ ਕੀਤੀ ਹੋਵੇ ਜਾਂ ਕਿਸੇ ਤੋਂ ਕੋਈ ਬਰਾਮਦੀ ਕੀਤੀ ਹੋਵੇ ਜਾਂ ਕਿਸੇ ਤੋਂ ਕੋਈ ਮੁਕੱਦਮਾ ਦਰਜ ਕੀਤਾ ਹੋਵੇ।
ਹੂੰ
ਫਰੀਦਕੋਟ ਦੇ ਇਸ ਸੀਜ਼ਨ ਦੇ ਵਿੱਚ ਫਰੀਦਕੋਟ ਪੁਲਿਸ ਨੇ ਹਾਲੇ ਤੱਕ ਚਾਈਨਾ ਡੋਰ ਵਾਲੇ ਪਾਸੇ ਬਿਲਕੁਲ ਅੱਖਾਂ ਮੀਚੀਆਂ, ਬਿਲਕੁਲ ਚੁੱਪ ਕਰਕੇ ਸ਼ਾਂਤ ਹੋ ਕੇ ਚੱਲ ਰਿਹਾ, ਜਿਸ ਤਰ੍ਹਾਂ ਦੇ ਨਾਲ ਕਿ ਇਹਨਾਂ ਦੇ ਹੀ ਕੋਈ ਸੱਜਣ ਭਾਈ ਵੇਚਦੇ ਹੋਣ ਡੋਰ ਸ਼ਹਿਰ ਦੇ ਵਿੱਚ।
ਆਹ ਪਰ ਹੁਣ ਵੇਖਿਆ ਜਾਵੇ ਪਿਛਲੇ ਸਮੇਂ ਤੱਕ ਕਈ ਕਾਰਵਾਈਆਂ ਕਰਦੇ, ਕੋਈ ਸਰਕਾਰ ਨੇ ਵੀ ਹਜੇ ਪੂਰੀ ਸਖਤ ਨਿਰਦੇਸ਼ ਨਹੀਂ ਜਾਰੀ ਕੀਤੇ, ਹਨਾ।
ਡਿਪਟੀ ਕਮਿਸ਼ਨਰ ਵੱਲੋਂ ਹੁਕਮ ਜਾਰੀ ਕੀਤੇ ਆ, ਮੇਰੇ ਕੋਲ ਲੈਟਰ ਦੀ ਕਾਪੀ ਪਈ ਆ। ਮੈਂ ਦੱਸਦਾ ਤੁਹਾਨੂੰ, ਪਿਛਲੇ ਦਿਨੀ ਮੇਰਾ ਆਪਦਾ ਖੁਦ ਦਾ ਬੇਟਾ ਸੀਗਾ, ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆ ਗਿਆ, ਗਲੇ ਤੇ ਕੱਟ ਲੱਗ ਗਿਆ, ਕੰਨ ਕੱਟਿਆ ਗਿਆ, ਤਿੰਨ ਟਾਂਕੇ ਕੱਟ ਕੰਨ ਤੇ ਲੱਗੇ ਨੇ। ਹਾਲੇ ਉਹ ਠੀਕ ਹੈ, ਬੱਚੇ ਕੋਲ ਜੋ ਵਹੀਕਲ ਸੀ ਉਹ ਸਲੋ ਚਲਾ ਰਿਹਾ ਸੀ, ਜਦੋਂ ਉਹਨੂੰ ਪਤਾ ਲੱਗਾ ਗਲ 'ਚ ਡੋਰ ਪੈ ਗਈ, ਉਹਨੇ ਵਹੀਕਲ ਸੁੱਟਤਾ, ਉੱਥੇ ਹੀ ਕੰਟਰੋਲ ਕਰ ਲਿਆ, ਬਚ ਗਿਆ। ਤੇ ਨਹੀਂ ਜੇਕਰ ਉਹਦੀ ਸਾਹ ਰਗ ਕੱਟੀ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਮੈਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਸੀ, ਪਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਦੇ ਜਦੋਂ ਲਿਆਂਦਾ ਤੇ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਸਿਰਫ ਮਨਾਹੀ ਦੇ ਕਾਗਜ਼ ਜਿਹੜੇ ਹੈਗੇ ਆਰਡਰ ਹੈ ਉਹਨਾਂ ਦੀ ਕਾਪੀ ਮੈਨੂੰ ਭੇਜਣ ਤੋਂ ਸਿਵਾਏ ਹਾਲੇ ਤੱਕ ਇਸ ਮਸਲੇ 'ਚ ਕੋਈ ਕਾਰਵਾਈ ਨਹੀਂ ਹੋਈ, ਨਾ ਕਿਸੇ ਦੇ ਕੋਈ ਮਤਲਬ ਵੀ ਭਾਈ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਚਾਈਨਾ ਡੋਰ ਵਿਕ ਰਹੀ ਹੈ ਉੱਥੇ ਰੇਡ ਕੀਤੀ ਜਾਵੇ, ਕੌਣ ਇਹਨੂੰ ਖਰੀਦ ਰਿਹਾ ਹੈ, ਕੌਣ ਇਹਨੂੰ ਵਰਤ ਰਿਹਾ। ਜਦੋਂ ਇਹ ਬਸੰਤ ਦੇ ਦਿਨ ਨੇ, ਬਸੰਤ ਦੇ ਮੌਸਮ, ਜਿਸ ਦਿਨ ਬਸੰਤ ਦਾ ਤਿਉਹਾਰ ਹੋਇਆ ਉਸ ਦਿਨ ਤਾਂ ਬਹੁਤ ਜ਼ਿਆਦਾ ਪਤੰਗ ਉੱਡਣਗੇ, ਬਹੁਤ ਜ਼ਿਆਦਾ ਡੋਰਾਂ ਵਰਤੀ ਜਾਣੀਆਂ, ਪਰ ਉਸ ਤੋਂ ਪਹਿਲਾਂ ਹੀ ਕਿਉਂ ਨਾ ਮਾਰਕੀਟ ਦੇ ਵਿੱਚ ਜਿਹੜੇ ਬੰਦੇ ਇਹਨੂੰ ਸਟੋਰ ਕਰੀ ਬੈਠੇ ਨੇ, ਜਿਹੜੇ ਬੰਦੇ ਇਹਨੂੰ ਵੇਚ ਰਹੇ ਨੇ ਲੁਕਵੇਂ ਢੰਗ ਦੇ ਨਾਲ, ਤਾਂ ਉਹਨਾਂ ਬੰਦਿਆਂ ਤੇ ਕਿਉਂ ਨਹੀਂ ਕਾਰਵਾਈ ਹੋਣੀ ਚਾਹੀਦੀ?
ਹੂੰ
ਦੇਖਣ ਦੇ ਵੀ ਮਤਲਬ ਇਹ ਵੀ ਹੈ ਕਿ ਫਰੀਦਕੋਟ ਦਾ ਤਾਂ ਇੱਕ ਮਤਲਬ ਬੰਦਾ ਜਿਹੜਾ ਹੈਗਾ ਕਈ ਮਾਮਲਿਆਂ ਦੇ ਵਿੱਚ ਨਾਮਜ਼ਦ ਹੈ, ਕਈ ਮਾਮਲੇ ਉਹਦੇ ਤੇ ਦਰਜ ਨੇ, ਉਹ ਮੰਨ ਲਓ ਸਾਰੇ ਪੁੱਠੇ ਕੰਮ ਕਰਦਾ ਕਰਦਾ ਉਹ ਜਾਂ ਉਹਦੇ ਭਾਈਵਾਲ ਕਰਦੇ ਨੇ ਤੇ ਉਹ ਵੀ ਚਾਈਨਾ ਡੋਰ ਦਾ ਕੰਮ ਕਰੀ ਜਾਂਦਾ।
ਇਹਦੇ ਹੁਣ ਆਪਾਂ ਲੋਕਾਂ ਨੂੰ ਅਵੇਅਰਸ ਕਿਵੇਂ ਕਰਾਂਗੇ, ਸਾਵਧਾਨੀਆਂ ਕੀ ਵਰਤਣ, ਕਿਉਂਕਿ ਇੱਕ ਪਾਸੇ ਤਾਂ ਹੁਣ ਧੁੰਦ ਦਾ ਵੀ ਹੈਗਾ ਹਨਾ, ਤੇ ਬਾਕੀ ਚਾਈਨਾ ਡੋਰ ਵੀ ਕਾਫੀ ਉੱਡ ਰਹੀ ਹੈਗੀ ਆ, ਸ਼ੁਰੂ ਹੋ ਗਈ ਹੈ ਬਾਜ਼ਾਰਾਂ ਵਿੱਚ।
ਇਹਦੇ ਵਿੱਚ ਜਗਤਾਰ ਸਾਨੂੰ ਖੁਦ ਨੂੰ ਸਾਰਿਆਂ ਨੂੰ ਆਪ ਦੀ ਜ਼ਿੰਮੇਵਾਰੀ ਖੁਦ ਸਮਝਣੀ ਪਏਗੀ। ਜਦੋਂ ਸਾਡਾ ਕੋਈ ਬੱਚਾ ਸਾਡੇ ਕੋਲ ਜਿੱਦ ਕਰਦਾ ਕਿ ਪਾਪਾ ਮੈਂ ਪਤੰਗ ਲੈ ਕੇ ਆਉਣੇ ਆ, ਹਨਾ, ਮੈਂ ਪਤੰਗ ਚੜਾਉਣੀ ਆ, ਮੈਨੂੰ ਉਹਦੇ ਲਈ ਪੱਕੀ ਡੋਰ ਚਾਹੀਦੀ ਆ, ਮੈਨੂੰ ਉਹਦੇ ਲਈ ਕੱਚੀ ਡੋਰ ਚਾਹੀਦੀ ਆ, ਜਾਂ ਮੈਨੂੰ ਉਹਦੇ ਲਈ ਚਾਈਨਾ ਡੋਰ ਚਾਹੀਦੀ ਆ, ਤਾਂ ਉੱਥੇ ਤੁਸੀਂ ਆਪਦੇ ਬੱਚਿਆਂ ਨੂੰ ਸਮਝਾਓ, ਬੱਚਿਆਂ ਨੂੰ ਦੱਸੋ ਕਿ ਇਹਦੇ ਕਿੰਨਾ ਇਹ ਹਾਨੀਕਾਰਕ ਹੈਗੀ ਹੈ ਚਾਈਨਾ ਡੋਰ ਆ ਜਾਂ ਜਿਹੜੀ ਪੱਕੀ ਡੋਰ ਆ, ਉਹ ਕਿੰਨੀ ਹਾਨੀਕਾਰਕ ਆ ਇਨਸਾਨ ਵਾਸਤੇ ਤੇ ਜੀਵ ਜੰਤੂ ਵਾਸਤੇ। ਕਈ ਵਾਰ ਅਜਿਹੇ ਮਾਮਲੇ ਵੀ ਪਿੱਛੇ ਜੇ ਸਾਹਮਣੇ ਆਏ ਸੀਗੇ ਕਿ ਚਾਈਨਾ ਡੋਰ ਜਦੋਂ ਬਿਜਲੀ ਦੀਆਂ ਤਾਰਾਂ ਦੇ ਸੰਪਰਕ ਦੇ ਵਿੱਚ ਆਉਂਦੀ ਆ ਤਾਂ ਜਿਹੜਾ ਬੰਦਾ ਬੱਚਾ ਪਤੰਗ ਚੜਾ ਰਿਹਾ ਉਹਨੂੰ ਹੀ ਸ਼ੌਕ ਲੱਗ ਜਾਂਦਾ। ਤਾਂ ਇਹ ਚੀਜ਼ਾਂ ਸਾਰੀਆਂ ਬੱਚਿਆਂ ਨੂੰ ਦੱਸੋ, ਬੱਚਿਆਂ ਨੂੰ ਸਮਝਾਓ, ਉਹਨਾਂ ਨੂੰ ਕਨਵਿੰਸ ਕਰੋ, ਜਾਂ ਫਿਰ ਉਹਨਾਂ ਨੂੰ ਕਹੋ ਠੀਕ ਹੈ ਬੱਚੇ ਕੋਈ ਗੱਲ ਨਹੀਂ, ਤੈਨੂੰ ਅਸੀਂ ਡੋਰ ਲਿਆ ਕੇ ਦਿੰਦੇ ਹਾਂ, ਭਾਵੇਂ ਤੇਰਾ ਪਤੰਗ ਕੱਟਿਆ ਜਾਵੇ, ਤੈਨੂੰ ਪਤੰਗ ਵੱਧ ਲਿਆ ਦਿੰਦੇ ਹਾਂ, ਪਰ ਤੈਨੂੰ ਡੋਰ ਜਿਹੜੀ ਪੱਕੀ ਜਾਂ ਚਾਈਨਾ ਡੋਰ ਨਹੀਂ ਮਿਲਣੀ। ਜਦ ਤੱਕ ਸਾਡੇ ਕੋਲ ਇਹ ਕੱਟਾ ਕਟਾਈ ਵਾਲਾ ਵੀ ਇੱਕ ਜਿਹੜਾ ਕੰਪੀਟੀਸ਼ਨ ਹੈ ਇਹ ਵੀ ਬੰਦ ਹੋਣਾ ਚਾਹੀਦਾ ਵੀ ਅੱਜ ਫਲਾਣੇ ਨੇ ਇਹਦੀ ਪਤੰਗ ਕੱਟਤੀ, ਮੇਰੀ ਨਾ ਕੱਟੀ ਜਾਵੇ, ਉਹਦੀ ਕੱਟੀ ਜਾਵੇ। ਇਹ ਚੀਜ਼ ਵੀ ਬੱਚਿਆਂ ਦੇ ਮਨ ਚੋਂ ਕੱਢਣੀ ਬਣਦੀ ਹੈ ਕਿ ਤੁਸੀਂ ਪਤੰਗ ਉਡਾਉਣਾ ਉਡਾਓ, ਕੱਟਾ ਕਟਾਈ ਵਾਲੇ ਚੱਕਰ ਚੋਂ ਬਚੋ। ਕੱਟਾ ਕਟਾਈ ਦੇ ਚੱਕਰ 'ਚ ਹੀ ਇਹ ਚਾਈਨਾ ਡੋਰ ਵਰਤੀ ਜਾਂਦੀ ਹੈ ਤੇ ਪੱਕੀ ਡੋਰ ਵਰਤੀ ਜਾਂਦੀ ਹੈ ਵੀ ਮੇਰਾ ਪਤੰਗ ਨਾ ਕੱਟਿਆ ਜਾਵੇ, ਅਗਲੇ ਦੀ ਡੋਰ ਕੱਟੀ ਜਾਵੇ ਤਾਂ ਕੱਟੀ ਜਾਵੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਨੂੰ ਆਪਦੇ ਬੱਚਿਆਂ ਨੂੰ ਸਮਝਾਉਣਾ ਪੈਣਾ। ਬੱਚਿਆਂ ਨੂੰ ਜੇਕਰ ਅਸੀਂ ਲੈ ਕੇ ਹੀ ਨਾ ਦੇਵਾਂਗੇ ਚਾਈਨਾ ਡੋਰ ਤੇ ਬੱਚੇ ਫਿਰ ਕਿੱਥੋਂ ਲੈ ਕੇ ਆਉਣਗੇ? ਫਿਰ ਉਹ ਵੇਚਣ ਵਾਲਾ ਵੇਚੂਗਾ ਵੀ ਕਿਹਨੂੰ? ਪਹਿਲਾਂ ਸਾਨੂੰ ਉਹਦਾ ਗਾਹਕ ਖਤਮ ਕਰਨਾ ਪੈਣਾ। ਜੇ ਗਾਹਕ ਖਤਮ ਹੋ ਗਿਆ ਤਾਂ ਚਾਈਨਾ ਡੋਰ ਆਪਣੇ ਆਪ ਖਤਮ ਹੋ ਜਾਣੀ ਹੈ।
ਸੋ ਧੰਨਵਾਦ ਆਪਣੇ ਕੀਮਤੀ ਵਿਚਾਰ ਮੁੱਦੇ ਤੇ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਤੁਸੀਂ ਸੁਣਿਆ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਵੱਲੋਂ ਬਾਖੂਬੀ ਇਸ ਉੱਪਰ ਗੱਲਬਾਤ ਕੀਤੀ ਗਈ ਹੈ। ਤੇ ਪ੍ਰਸ਼ਾਸਨ ਨੂੰ ਵੀ ਸਖਤੀ ਵਰਤਣੀ ਚਾਹੀਦੀ ਹੈ, ਦੂਜੇ ਪਾਸੇ ਸਾਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਜੇਕਰ ਬੱਚੇ ਜਿੱਦ ਕਰਦੇ ਹਨ ਤਾਂ ਉਹਨਾਂ ਨੂੰ ਚਾਈਨਾ ਡੋਰ ਨਹੀਂ ਲੈ ਕੇ ਦੇਣੀ ਚਾਹੀਦੀ। ਤੁਹਾਨੂੰ ਇਹ ਗੱਲਬਾਤ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਧੰਨਵਾਦ ਦੋਸਤੋ।